ਸ਼ਾਹ ਮੁਹੰਮਦਾ ਉਸ ਤੋਂ ਸਦਾ ਡਰੀਏ, ਬਾਦਸ਼ਾਹਾਂ ਤੋਂ ਭੀਖ ਮੰਗਵਾਉਂਦਾ ਈ। ਸੁਣ ਕੇ। ਪਾਵਰਾਂ ਉਮਰ ਭਰ ਇੱਕੋ ਹੱਥ ਰਹਿਣ ਨਾ, ਉੱਡਦੇ ਪਰਿੰਦੇ ਇੱਕੋ ਟਾਹਣੀ ਉੱਤੇ ਬਹਿਣ ਨਾ ਕਦੀ।
ਇੱਕ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ। ਉਹ ਫੋਟੋ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੁਲਤਾਨਵਿੰਡ ਰੋਡ ਤੇ ਗੋਲ ਗੱਪਿਆਂ ਦੀ ਰੇਹੜੀ ਲਗਾਉਣ ਵਾਲੇ ਇੱਕ ਗੁਰਸਿੱਖ ਦੀ, ਜਿਸ ਦੇ ਨਜ਼ਦੀਕ ਹੀ ਇੱਕ ਬਿਹਾਰੀ ਭਈਆ ਵੀ ਰੇਹੜੀ ਲਗਾਉਂਦਾ ਸੀ, ਜਿਸ ਦੇ ਉੱਪਰ ਗਾਹਕਾਂ ਦੀ ਬਹੁਤ ਵੱਡੀ ਭੀੜ ਸੀ, ਪਰ ਇਸ ਗੁਰਸਿੱਖ ਕੋਲ ਕੋਈ ਵੀ ਗਾਹਕ ਨਹੀਂ ਸੀ। ਅਤੇ ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਉਹ ਜੋ ਬਿਹਾਰੀ ਭਈਆ ਸੀ, ਉਸ ਦੀ ਰੇਹੜੀ ਦੇ ਉੱਪਰ ਜ਼ਿਆਦਾਤਰ ਸਰਦਾਰ ਅਤੇ ਸਿੱਖ ਅਤੇ ਪੰਜਾਬੀ ਹੀ ਖੜ੍ਹੇ ਸਨ। ਅਤੇ ਇਸ ਫੋਟੋ ਦੇ ਵਾਇਰਲ ਹੋਣ ਤੋਂ ਬਾਅਦ ਇੱਕ ਅਜਿਹਾ ਚਮਤਕਾਰ ਹੋਇਆ, ਸੋਸ਼ਲ ਮੀਡੀਆ ਦੀ ਤਾਕਤ ਨੇ ਆਪਣਾ ਰੰਗ ਦਿਖਾਇਆ ਕਿ ਇਸ ਬਜ਼ੁਰਗ ਦੀ ਰੇਹੜੀ ਦੇ ਉੱਪਰ ਗਾਹਕਾਂ ਦੀ ਇੰਨੀ ਭੀੜ ਲੱਗ ਪਈ ਕਿ ਲੋਕ ਬਹੁਤ ਦੂਰੋਂ ਦੂਰੋਂ ਇਸ ਬਜ਼ੁਰਗ ਕੋਲ ਆਉਣ ਲੱਗੇ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਵੀ ਵੀਡੀਓ ਇਸ ਸਮੇਂ ਇਸ ਮਾਮਲੇ ਤੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਸੁਨੇਹਾ ਦਿੱਤਾ ਹੈ। ਤੇ ਉੱਥੇ ਹੀ ਉਸ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਇਸ ਬਜ਼ੁਰਗ ਦੇ ਨਾਲ ਇਸ ਦੀ Interview ਅਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇਸ ਮਾਮਲੇ ਤੇ ਕੀ ਕਿਹਾ ਸੀ। ਹੋਰ ਅਪਡੇਟ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab TV ਨੂੰ ਸਬਸਕ੍ਰਾਈਬ ਕਰ ਲਵੋ।
ਇਹ ਜਿਹੜੀਆਂ ਦੋ ਰੇਹੜੀਆਂ ਗੋਲ ਗੱਪੇ ਦੀਆਂ ਇਹ ਇਕੱਠੀਆਂ ਲੱਗੀਆਂ ਹੋਈਆਂ ਨੇ। ਫਰਕ ਇੰਨਾ ਹੈ ਕਿ ਇੱਕ ਪ੍ਰਵਾਸੀ ਦੀ ਰੇਹੜੀ ਹੈ ਤਾਂ ਦੂਸਰੀ ਜਿਹੜੀ ਰੇਹੜੀ ਆ ਉਹ ਸਿੱਖ ਨੌਜਵਾਨ ਦੀ ਆ। ਤਾਂ ਲੋਕਾਂ ਦੇ ਵੱਲੋਂ ਬਹੁਤ ਸਾਰੇ ਕਮੈਂਟ ਕੀਤੇ ਜਾ ਰਹੇ ਸੀ ਕਿ ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ ਤਾਂ ਪੰਜਾਬੀਆਂ ਨੂੰ ਪ੍ਰਮੋਟ ਕਿਉਂ ਨਹੀਂ ਕੀਤਾ ਜਾ ਰਿਹਾ, ਪੰਜਾਬੀ ਪੰਜਾਬੀ ਦੇ ਕੋਲੋਂ ਕਿਉਂ ਨਹੀਂ ਖਾਣ ਪੀਣ ਦੇ ਲਈ ਜਾਂਦੇ। ਤਾਂ ਬਹੁਤ
ਇਹ ਜਿਹੜਾ ਬਜ਼ੁਰਗ ਆ ਗੋਲ ਗੱਪਿਆਂ ਵਾਲਾ ਵਿਚਾਰਾ, ਇਹ ਬਹੁਤ ਹੀ ਮਿਹਨਤੀ ਬੰਦਾ ਵਾ, ਪਰ ਨਾ ਇਹ ਵੇਖੀਦਾ ਸੀ ਇਹ ਵਿਚਾਰਾ ਉਦਾਂ ਹੀ ਮਾਲ ਲੈ ਕੇ ਚੱਲ ਜਾਂਦਾ ਸੀ। ਅਸੀਂ ਹੁਣ ਕਿੰਨੇ ਕੁ ਖਾ ਲੈਂਦੇ, ਅਸੀਂ ਜਿੰਨੇ ਜੋਗੇ ਹੈਗੇ ਆ ਦੋ ਚਾਰ ਜਣੇ ਖਾਂਦੇ ਸਾਂ, ਪਰ ਸਾਨੂੰ ਇਹੋ ਉਮੀਦ ਸੀ ਪ੍ਰਮਾਤਮਾ ਤੋਂ, ਜਿਹਨੇ ਵੀ ਲਾਈ ਆ ਪੋਸਟ ਉਹਦਾ ਬਹੁਤ ਜ਼ਿਆਦਾ ਮਹਾਰਾਜ ਪ੍ਰਮਾਤਮਾ ਭਲਾ ਕਰੂਗਾ। ਇਸ ਬੰਦੇ ਤੇ ਹੁਣ ਅਸੀਂ ਬਹੁਤ ਖੁਸ਼ ਹਾਂ। ਇੱਕ ਇਹਦੀ ਹੋਰ ਗੱਲ ਦੱਸੀਏ, ਪਿਛਲੇ ਦਿਨੀ ਇੱਥੇ ਇੱਕ ਬੀਬੀ ਦਾ ਪਰਸ ਰਹਿ ਗਿਆ, ਉਹਦੇ ਵਿੱਚ ਕਾਫੀ ਮਾਇਆ ਸੀ, ਉਹਦੇ ਵਿੱਚ ਕਾਫੀ ਪੈਸੇ ਸਨ। ਇਹ ਬਜ਼ੁਰਗ ਨੇ ਕੀ ਕੀਤਾ, ਗੋਲਗੱਪਿਆਂ ਵਾਲੇ ਨੇ, ਇਹਨੇ ਉਹ ਲੱਭ ਕੇ, ਐਡਰੈਸ ਲੱਭ ਕੇ ਦੂਜੇ ਤੀਜੇ ਦਿਨ ਉਸ ਨੂੰ ਉਹਦਾ ਪਰਸ ਵੀ ਦਿੱਤਾ। ਉਸ ਕਰਕੇ ਅਸੀਂ ਕਹਿੰਦੇ ਆ ਇਹੋ ਜਿਹੇ ਇਮਾਨਦਾਰ ਲੋਕਾਂ ਦੀ ਦਿਹਾੜੀ ਵੀ ਬਣਨੀ ਚਾਹੀਦੀ ਹੈ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਹੋਵੇ। ਔਰ ਪ੍ਰਵਾਸੀ ਦੀ ਗੱਲ ਕਰੀਏ, ਚਲੋ ਉਹਨਾਂ ਨੂੰ ਵੀ ਚਾਹੀਦਾ ਵਾ ਜਿੱਦਾਂ ਵੀ ਆ, ਪਰ ਜ਼ਿਆਦਾ ਜੋ ਹੱਕ ਬਣਦਾ ਇਹੋ ਜਿਹੇ ਮਿਹਨਤੀ ਇਨਸਾਨ ਦਾ, ਪੰਜਾਬੀ ਆ, ਸਾਡਾ ਭਰਾ ਵਾ, ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਪੋਸਟ ਵਾਇਰਲ ਕੀਤੀ ਆ ਔਰ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਆ ਵੀ ਅੱਜ ਉਸ ਪੋਸਟ ਦੀ ਵਜ੍ਹਾ ਨਾਲ ਅੱਜ ਉਹਦੇ ਕੋਲ ਵਾਰ ਨਹੀਂ ਵੱਧ ਰਿਹਾ, ਭੀੜ ਲੱਗੀ ਹੋਈ ਆ। ਵੇਖ ਕੇ ਮਨ ਬਹੁਤ ਖੁਸ਼ ਹੋਇਆ।
ਇਹਦੇ ਬਹੁਤ ਦੁੱਖ ਹੁੰਦਾ ਸੀ, ਇੱਕ ਪਾਸੇ ਭੀੜ ਲੱਗੀ ਰਹਿੰਦੀ, ਇੱਕ ਪਾਸੇ ਖਾਲੀ, ਉਹ ਬਜ਼ੁਰਗ ਵਿਚਾਰਾ ਵੇਖਦਾ ਰਹਿੰਦਾ ਸੀ। ਅੱਜ ਬਹੁਤ ਖੁਸ਼ੀ ਹੋ ਰਹੀ ਆ ਵੀ ਉਹਦੀ ਬਿਲਕੁਲ ਭੀੜ ਲੱਗੀ ਹੋਈ ਆ।
ਹਾਂਜੀ, ਫੇਸਬੁੱਕ ਤੇ ਵੇਖੀ ਜੀ, ਆਪਣੇ ਗੁਰਸਿੱਖ ਭਰਾਵਾਂ ਨੇ ਬਹੁਤ ਸ਼ੇਅਰ ਕੀਤੀ। ਇੱਧਰਲੇ ਭਰਾ ਗੁਰਦਾਸਪੁਰ ਤੋਂ ਸਪੈਸ਼ਲ ਆਏ ਆ। ਕੱਲ 2 ਦਿਨ ਹੋ ਗਏ ਆ, ਬਜ਼ੁਰਗਾਂ ਦੀ ਪੋਸਟ ਜਿਹੜੀ ਬਹੁਤ ਸ਼ੇਅਰ ਹੋਈ ਸੀ ਤੇ ਬਜ਼ੁਰਗ ਬੜੇ ਸ਼ਾਂਤ ਬੈਠੇ ਸੀ, ਤੇ ਅੱਜ ਦੀ ਪੋਸਟ ਵੇਖ ਲਓ ਤੇ ਕੱਲ ਦੀ ਵੇਖ ਲਓ, ਕਿੰਨਾ ਕਿੰਨਾ ਬਦਲਾਵ ਨਜ਼ਰ ਆਉਂਦਾ ਪਿਆ ਵਾ। ਤੇ ਹੁਣ ਇਹ ਬਜ਼ੁਰਗ ਜਿਹੜੇ ਆ ਬਹੁਤ ਹੀ ਖੁਸ਼ ਨਜ਼ਰ ਆਉਂਦੇ ਪਏ ਆ, ਤੇ ਸਾਨੂੰ ਬਹੁਤ ਹੀ ਖੁਸ਼ੀ ਹੁੰਦੀ ਵੀ ਸਾਡੇ ਸਿੱਖ ਭਰਾਵਾਂ ਨੇ ਜਿਹੜੀ ਬਜ਼ੁਰਗਾਂ ਦੀ ਮਦਦ ਕੀਤੀ ਆ।
ਹਾਂਜੀ, ਬਿਲਕੁਲ। ਹੁਣ ਅਸੀਂ ਵੀ ਇਸੇ ਕਰਕੇ ਇੱਥੇ ਖੜੇ ਆ ਜੀ। ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਜੀ ਬਜ਼ੁਰਗਾਂ ਦੀ ਵੇਟ ਕਰਦਿਆਂ ਨੂੰ। ਤੁਸੀਂ ਹਿਸਾਬ ਲਾ ਲਓ ਕਿ ਬਿਲਕੁਲ ਬਜ਼ੁਰਗਾਂ ਦੀ ਮਿਹਨਤ ਦਾ ਮੁੱਲ ਮੋੜ ਰਿਹਾ ਹੈ।
ਅੱਜ ਅਸੀਂ ਤਾਂ ਸਪੈਸ਼ਲ ਗੁਰਦਾਸਪੁਰ ਤੋਂ ਆਏ ਹਾਂ।
ਜੀ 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 ਸੋ ਕਿੱਦਾਂ ਟੇਸਟ ਦੀ ਗੱਲ ਕਰੀਏ, ਕੀ ਟੇਸਟ ਲੱਗ ਰਿਹਾ ਤੁਹਾਨੂੰ?
ਟੇਸਟ ਇਦਾਂ ਹੈ ਕਿ ਸਾਨੂੰ ਖਾਣ ਨੂੰ ਮਜ਼ਾ ਆ ਰਿਹਾ। ਆਪਾਂ ਇੱਥੇ ਟੇਸਟ ਦੇਖਿਆ, ਗੁਰਦਾਸਪੁਰ ਵੀ ਖਾਂਦੇ ਆ, ਪਰ ਇੱਥੇ ਨਜ਼ਾਰਾ ਹੀ ਬਾਪੂ ਜੀ ਦਾ ਹੋ ਰਿਹਾ, ਕਿਉਂਕਿ ਇਹ ਬੜੇ ਪਿਆਰ ਨਾਲ ਖਵਾਉਂਦੇ ਆ। ਜਿਹੜਾ ਜਿਵੇਂ ਆਪਣੀ ਮਾਂ ਆਪਣੇ ਬੱਚਿਆਂ ਨੂੰ ਪਿਆਰ ਨਾਲ ਖਵਾਉਂਦੀ ਆ, ਇਦਾਂ ਖਵਾਉਂਦੇ ਆ ਤੇ ਉਹਦਾ ਸਵਾਦ ਹੀ ਕੁਝ ਹੋਰ ਹੁੰਦਾ ਆ। ਸੋ ਆਪਾਂ ਨੂੰ ਸਾਡੇ ਬਜ਼ੁਰਗਾਂ ਤੇ ਮਾਣ ਹੈ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਅੱਗੇ ਵਧਦੇ ਆ। ਜੇ ਆਪਾਂ ਇਹਨਾਂ ਦੇ ਸਾਥ ਰਵਾਂਗੇ ਤੇ ਆਪਾਂ ਆਪਣਾ ਹੋਸ਼ ਤੇ ਜੋਸ਼, ਬਜ਼ੁਰਗਾਂ ਦਾ ਹੋਸ਼ ਤੇ ਜਵਾਨਾਂ ਦਾ ਜੋਸ਼ ਚੱਲੇ, ਇਕੱਠਾ ਚੱਲੇ ਤੇ ਆਪਾਂ ਬਹੁਤ ਕੁਝ ਬਦਲ ਸਕਦੇ ਹਾਂ।
ਤੁਸੀਂ ਅੱਜ ਤੱਕ ਤੁਸੀਂ ਪੂਰੀ ਮਿਹਨਤ ਕੀਤੀ ਔਰ ਅੱਜ ਤੁਹਾਨੂੰ ਲੱਗ ਰਿਹਾ ਤੁਹਾਡੀ ਮਿਹਨਤ ਸਫਲ ਹੋ ਗਈ ਹੈ?
ਹਾਂਜੀ ਹਾਂਜੀ।
ਕਿੱਦਾਂ ਫੀਲ ਹੋ ਰਿਹਾ ਜਦੋਂ ਤੁਹਾਡੇ ਕੋਲ ਮਤਲਬ ਇੰਨੀ ਵੱਡੀ ਗਿਣਤੀ 'ਚ ਲੋਕ ਬਾਹਰੋਂ ਵੀ ਪਹੁੰਚ ਰਹੇ ਗੋਲ ਗੱਪੇ ਖਾਣ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਠੀਕ, ਵਧੀਆ ਹੋ ਰਿਹਾ ਜੀ ਮਹਿਸੂਸ ਜੀ।
ਕੀ ਪਹਿਲਾਂ ਇਸ ਤਰ੍ਹਾਂ ਨੌਜਵਾਨ ਤੁਹਾਡੇ ਕੋਲ ਪਹੁੰਚੇ ਨੇ ਗੋਲ ਗੱਪੇ ਖਾਣ ਦੇ ਲਈ, ਜਿਸ ਤਰ੍ਹਾਂ ਅੱਜ ਬਹੁਤ ਵੱਡੀ ਭੀੜ ਦਿਖਾਈ ਦੇ ਰਹੀ ਹੈ?
ਨਹੀਂ, ਇਸ ਤਰ੍ਹਾਂ ਨਹੀਂ। ਅੱਜ ਅੱਗੇ ਨਹੀਂ ਪਹੁੰਚੇ, ਹੁਣ ਹੀ ਅੱਜ ਹੀ ਆਇਆ ਜੀ।
ਤਾਂ ਕਿੰਨੀ ਕੁ ਖੁਸ਼ੀ ਹੋ ਰਹੀ, ਕਿਉਂਕਿ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਖਾਲੀ ਹੱਥ ਵਾਪਸ ਜਾਂਦੇ ਸੀ, ਤਾਂ ਅੱਜ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਠੀਕ ਹੈ ਜੀ, ਠੀਕ ਹੈ।
ਅੱਜ ਤਾਂ
ਇਸ ਕਰਕੇ ਜੀ ਰਾਤੀ ਕੋਈ ਮੈਂ 10 ਕੁ ਵਜੇ ਪੋਸਟ ਵੇਖੀ ਸੀ ਬਾਬਾ ਜੀ ਦੀ, ਕੋ ਇੱਕ ਸਾਡੇ ਦਿਲ 'ਚ ਦਰਦ ਜਾਗਿਆ ਵੀ ਭਈਆ ਵੱਲ ਨੂੰ ਵਹਿੰਦੇ ਪਏ ਆ, ਹਨਾ। ਪੰਜਾਬ 'ਚ ਰਹਿ ਕੇ ਸੁਲਤਾਨ, ਖਾਸ ਕਰਕੇ ਇਹ ਖਾਲਸੇ ਦਾ ਗੜ੍ਹ ਹੈਗਾ ਜੀ ਸੁਲਤਾਨ ਰੋਡ, ਹਨਾ, ਮਾਝਾ ਜਿਹੜੀ ਆ, ਉਹਦੇ ਵਿੱਚ ਸਾਡੇ ਤਾਂ ਆ ਕੇ ਭਈਏ ਹੈਵੀ ਹੋ ਰਹੇ ਆ। ਅਸੀਂ ਕੱਲ ਵੀ ਟਾਹਲੀ ਸਾਹਿਬ ਗੱਲ ਕਰ ਰਹੇ ਸਾਂ, ਖਾਲਸਾ ਸਾਹਿਬ ਜੀ ਇੱਕ ਗੱਤਕਾ ਕਰ ਰਹੇ ਸੀ ਵੀ ਉਹ ਕਹਿ ਰਹੇ ਸੀ ਵੀ ਕਿੰਨਾ ਇੱਕ ਕੋਈ ਚੀਜ਼ ਹੀ ਲੈਣੀ ਤਾਂ 5 ਰੁਪਏ ਮਹਿੰਗੀ ਵੀ ਮਿਲਦੀ, ਸਬਜ਼ੀ ਮਿਲਣੀ, ਉਹ ਵੀ ਪੰਜਾਬੀ ਬੰਦੇ ਕੋਲੋਂ, ਕਿ 2 ਰੁਪਏ ਮਹਿੰਗੀ ਮਿਲਦੀ ਪੰਜਾਬੀ ਕੋਲੋਂ, ਤੇ 10 ਰੁਪਏ ਮਹਿੰਗੀ ਤੋਂ ਹੀ ਪੰਜਾਬੀ ਕੋਲੋਂ, ਕਿ ਭਈਆਂ ਨੂੰ ਨਾ ਕਰੋ। ਜਦੋਂ ਇਹ ਹੈਵੀ ਹੁੰਦੇ ਸਾਡੇ ਛੱਤਰ ਮਾਰਦੇ ਸਿਰ ਤੇ ਸਾਡੇ ਜੀ।
ਸਿਮਰਨਜੀਤ,
ਪਹਿਲੀ ਵਾਰ ਵੇਖਿਆ ਮੈਂ, ਅੱਜ ਹੁਣੇ ਆਇਆ, ਰਾਤੀ ਪੋਸਟ ਵੇਖੀ ਮੈਂ ਵੇਖਣ ਡਿਆ, ਮੈਂ ਪਿਛਲੀ ਲੋਕੇਸ਼ਨ ਖਲੋਤਾ ਤੇ ਮੈਂ ਕਿਹਾ ਪਤਾ ਨਹੀਂ ਪਾਪਾ ਜੀ ਕਿੱਥੇ ਹੈਗੇ ਆ। ਉਹ ਇੱਥੇ ਅੱਗੇ ਆਇਆ ਤੇ ਮੈਂ ਵੇਖਿਆ ਵੀ ਇੱਥੇ ਕੋਈ ਰਸ਼ ਪਿਆ ਵਾ, ਤੇ ਤੁਸੀਂ ਮੀਡੀਆ ਲਈ ਪਹੁੰਚੇ ਹੋ ਤੇ ਬਹੁਤ ਵਧੀਆ ਗੱਲ ਜੀ, ਆਪਣੇ ਰੋਜ਼ਗਾਰ ਦੇਣਾ ਆਪਣੇ ਭੈਣ ਭਰਾਵਾਂ ਨੂੰ ਦਿਓ।
ਤਾਂ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੀਆਂ ਰੇਹੜੀਆਂ ਨੇ ਪੰਜਾਬੀਆਂ ਦੀਆਂ?
ਤੇ ਬਿਲਕੁਲ ਜੀ, 2 ਰੁਪਏ ਮਹਿੰਗੀ ਮਿਲਦੀ ਆ। ਆਪਣੇ ਖਾਲਸੇ ਕਦੀ ਵੀ ਮੁਸਲਮਾਨ ਕੌਮ ਸੌਦਾ ਲੈ ਕੇ, ਆਪਣੇ ਮੁਸਲਮਾਨ ਕੌਮ ਤੋਂ ਲੈ ਕੇ ਕਦੀ ਵੀ ਉਹ ਹਿੰਦੂ ਕੋ ਨਹੀਂ ਲੈਂਦੀ, ਨਾ ਸਰਦਾਰ ਕੋ ਲੈਂਦੀ ਆ।
ਹਾਂਜੀ,
ਭਈਏ ਲੋਕ ਕਟਿੰਗ ਵੀ ਨਾਈ ਕੋ ਕਰਾਉਂਦੇ ਨਾ, ਤੇ ਕਦੀ ਵੇਖਿਓ ਕਦੀ ਸਰਦਾਰ ਕੋ ਜਾਂ ਕਿੰਨਾ ਕੋਈ ਹਿੰਦੂ ਆਪਣਾ ਫੈਮਿਲੀ 'ਚ ਹੋਏਗਾ, ਪੰਜਾਬੀ ਹੋਏਗਾ, ਉਹ ਤੋਂ ਕਟਿੰਗ ਨਹੀਂ ਕਰਾਉਂਦੇ। ਇਹ ਭਈਏ ਭਈਆਂ ਕੋ ਕਰਾਉਂਦੇ ਹਨਾ। ਕਦੀ ਵੀ ਆਪਣੇ ਆਪਣੇ ਪੰਜਾਬੀ ਕੋ ਨਹੀਂ ਕਰਾਉਣਗੇ ਕਦੀ ਕਦੀ। ਕਦੀ ਵੇਖ ਲਿਓ, ਕਿਤੇ ਵੀ ਵੇਖ ਲਿਓ, ਅਜ਼ਮਾ ਲਿਓ। ਤੇ ਇਸ ਕਰਕੇ ਆਪਣੇ ਪੰਜਾਬੀ ਨੂੰ ਪ੍ਰਮੋਟ ਕਰੋ। 5 ਰੁਪਏ ਮਹਿੰਗੀ ਦਿੰਦਾ, 10 ਦੇ ਦੋ ਵੀ ਦਿੰਦਾ ਤਾਂ ਵੀ ਲੈ ਲਓ ਆਪਣੇ।
ਤਾਂ ਤੁਸੀਂ ਵੇਖ
ਬਾਅਦ ਫਿਰ ਇਹਨਾਂ ਨੂੰ ਅੱਜ ਮਿਲ ਕੇ ਇਹਨਾਂ ਦੀ ਗੂਗਲ ਲੋਕੇਸ਼ਨ ਅਪਰੂਵ ਕਰਾ ਦਿੱਤੀ ਗਈ ਆ। 2-4 ਦਿਨ ਦੇ ਅੰਦਰ ਅੰਦਰ ਗੂਗਲ ਲੋਕੇਸ਼ਨ ਇਹਨਾਂ ਦੀ ਪੈ ਜਾਏਗੀ। ਅਸੀਂ ਪ੍ਰਮੋਸ਼ਨ ਦਾ ਕੰਮ ਕਰਦੇ। ਇਹਨਾਂ ਦੀ ਜਿਹੜੀ ਸਿੰਘ ਨੇ ਵੀਡੀਓ ਵਾਇਰਲ ਕੀਤੀ ਆ, ਉਹਦੇ ਵਿੱਚ ਸਾਡਾ ਡਾਇਲ ਅੰਮ੍ਰਿਤਸਰ ਦਾ ਵੀ ਥੋੜਾ ਜਿਹਾ ਯੋਗਦਾਨ ਇਹ ਆ ਕਿ ਉਹ ਖਾਲਸਾ ਜੀ ਨੇ ਤੋਂ ਪੋਸਟ ਪਾਈ, ਅਸੀਂ ਉਹਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕੀਤਾ। ਔਰ ਅੱਜ ਇਹਨਾਂ ਨੂੰ ਮੈਂ ਮਿਲਣ ਆਇਆ ਸੀ, ਬਾਪੂ ਜੀ ਵੀ ਤੁਹਾਡੀ ਗੂਗਲ ਲੋਕੇਸ਼ਨ ਅਪਰੂਵ ਕਰਾ ਦਿੱਤੀ ਜਾਵੇ ਤਾਂ ਜੋ ਤੁਹਾਡੇ ਤੋਂ ਪੂਰੇ ਸ਼ਹਿਰ, ਪੂਰੇ ਪੰਜਾਬ ਤੋਂ ਕੋਈ ਵੀ ਆਵੇ ਤਾਂ ਉਹਨੂੰ ਦਿੱਕਤ ਨਾ ਹੋਵੇ, ਕਿਉਂਕਿ ਸੁਲਤਾਨਵਿੰਡ ਰੋਡ ਦਾ ਕਿਸੇ ਨੂੰ ਆਈਡੀਆ ਨਹੀਂ ਹੁੰਦਾ ਵੀ ਕਿੱਥੇ ਕਰਕੇ ਆਈਡੀ ਲੋਕੇਸ਼ਨ ਹੈਗੀ ਆ, ਤਾਂ ਜੋ ਲੋਕੀ ਜੀਪੀਐਸ ਤੇ ਪਾ ਕੇ ਆ ਸਕਣ। ਇਹਨਾਂ ਦਾ ਨਾਮ, ਇਹਨਾਂ ਦੀ ਡਿਟੇਲ ਭੇਜ ਦਿੱਤੀ ਗਈ ਆ। ਕੱਲ ਤੱਕ ਅਪਰੂਵਲ ਆ ਜਾਏਗੀ, 4-5 ਦਿਨ ਦੇ ਵਿੱਚ ਵਿੱਚ ਗੂਗਲ ਲੋਕੇਸ਼ਨ ਅਪਡੇਟ ਹੋ ਜਾਏਗੀ। ਇਹਨਾਂ ਦੇ ਬੇਟੇ ਦਾ ਨੰਬਰ ਵਿੱਚ ਪਾ ਦਿੱਤਾ ਜਾਏਗਾ।
ਅੱਛਾ ਜੀ,
ਸੋ ਉਹਦੇ ਨਾਲ ਇਹ ਹੈ ਕਿ ਸੌਖਾ ਹੋ ਜਾਏਗਾ, ਸੰਗਤ ਨੂੰ ਆਉਣ ਵਿੱਚ ਦਿੱਕਤ ਨਹੀਂ ਹੋਏਗੀ ਜੀ। ਬਿਲਕੁਲ ਤਾਜ ਕਰਕੇ ਉਹਨਾਂ ਦਾ ਨਾਮ ਹੈ ਬੇਟੇ ਦਾ ਐਗਜ਼ੈਕਟ, ਕਿਉਂਕਿ ਬਜ਼ੁਰਗ ਨੇ ਨਾਮ ਨਹੀਂ ਦੱਸਿਆ, ਕਿਉਂਕਿ ਉਹਨਾਂ ਅੱਜ ਇੱਕਦਮ ਪਰੇਸ਼ਾਨ ਹੋ ਗਏ ਕਿਉਂਕਿ ਕਿੱਥੇ ਉਹ ਖਾਲੀ ਜਾ ਰਹੇ ਸੀ।
ਹਾਂਜੀ ਹਾਂਜੀ
ਤੇ ਅੱਜ ਮੇਰੇ ਖਿਆਲ ਨਾਲ ਪਿਛਲੇ ਪੌਣੇ ਘੰਟੇ ਤੋਂ ਵੀਰ ਖਲੋਤੇ ਹੋਏ ਨੇ, ਪੌਣੇ ਘੰਟੇ ਤੋਂ ਕਿਸੇ ਨੂੰ ਜਗ੍ਹਾ ਨਹੀਂ ਮਿਲੀ।
ਹਾਂਜੀ ਹਾਂਜੀ ਹਾਂ ਹਾਂ
ਈਵਨ ਤੁਸੀਂ ਵੀ ਖਾਣਾ ਹੋਵੇ ਨਾ, ਤੁਹਾਨੂੰ ਨਹੀਂ ਮਿਲਿਆ ਜਗ੍ਹਾ।
ਹਾਂ ਹਾਂ ਹਾਂ
ਤੇ ਫਿਰ ਮੈਂ ਉਹਨਾਂ ਨੂੰ ਬੇਟੇ ਨਾਲ ਗੱਲ ਕੀਤੀ ਵੀ ਬੇਟਾ, ਕੱਲ ਤੁਹਾਡੀ ਫੋਟੋਆਂ ਲਵਾਂਗੇ, ਕੱਲ ਪ੍ਰੋਪਰ ਸ਼ੂਟ ਹੋਏਗਾ, ਕਿਉਂਕਿ ਤੁਹਾਡੇ ਪਹਿਲੀ ਗੱਲ ਤੇ ਬਹੁਤ ਤੁਹਾਡਾ ਧੰਨਵਾਦ, ਕਿਉਂਕਿ ਤੁਸੀਂ ਸਭ ਤੋਂ ਪਹਿਲਾਂ ਇਹ ਚੀਜ਼ ਕੀਤੀ ਆ ਕੇ।
ਹਾਂਜੀ ਹਾਂਜੀ
ਤੇ ਬਾਕੀ ਵੀਰ ਦੇ ਨਾਲ ਬਹੁਤ ਧੰਨਵਾਦ, ਮੈਡਮ ਦਾ, ਟੀਮ ਦਾ ਧੰਨਵਾਦ ਕਿ ਤੁਸੀਂ ਆਹ ਚੀਜ਼ ਕਰ ਰਹੇ ਹੋ ਆ ਕੇ। ਹੁਣ ਇਹਨਾਂ ਦਾ ਪ੍ਰੋਪਰ ਤਰੀਕੇ ਨਾਲ ਡਾਟਾ ਪੈ ਜਾਏਗਾ ਔਰ ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸਰਚ ਕਰਨਗੇ ਲੋਕੀ ਇਹਨਾਂ ਕੋਲ ਆ ਸਕਦੇ ਨੇ। ਸਭ ਤੋਂ ਪਹਿਲਾਂ ਧੰਨਵਾਦ ਉਹ ਖਾਲਸਾ ਜੀ ਦਾ, ਪਤਾ ਨਹੀਂ ਉਹਨਾਂ ਵੀਡੀਓ ਵੇਖਦੇ ਹੋਣੇ ਆ। ਤੇ ਉਹ ਵੀਰ ਨਾ ਜਿਨ੍ਹਾਂ ਨੇ ਵੀਡੀਓ ਪਾਈ ਆ ਨਾ, ਫੋਟੋ ਖਿੱਚੀ ਆ, ਉਹ ਮੈਂ ਉਹ ਵੀਰ ਦੀ ਚਲੋ ਉਹਨਾਂ ਨੂੰ ਸਤਿਕਾਰ ਹੀ ਆ, ਕਿਉਂਕਿ ਉਹ ਸਭ ਤੋਂ ਪਹਿਲਾਂ ਨਾ ਉਹ ਬੜੇ ਉਦਮ ਸੋਹਣੇ ਕਰਦੇ ਨੇ।
ਪੋਸਟ ਵਾਇਰਲ ਕੀਤੀ ਜਿਹਨਾਂ ਦੇ ਵੱਲੋਂ। ਹਾਂਜੀ ਹਾਂਜੀ
ਉਹਨਾਂ ਨੇ ਉਦਮ ਕੀਤਾ ਤੇ ਇਹ ਸਾਰੇ ਜਾਗ ਪਏ। ਉਹ ਭਰਾ ਦਾ ਬੜਾ ਧੰਨਵਾਦ। ਉਸ ਤੋਂ ਬਾਅਦ ਉਹ ਵੀਡੀਓ ਅਸੀਂ ਵੀ ਕਾਪੀ ਕੀਤੀ ਆ, ਕਿਉਂਕਿ ਉਹਨਾਂ ਤੋਂ ਲਿਖੇ, ਉਹ ਪੰਜਾਬੀ ਬਹੁਤ ਸੋਹਣੀ ਲਿਖਦੇ ਨੇ, ਬੜਾ ਸੋਹਣਾ ਕੰਮ ਕਰਦੇ ਨੇ।
ਹਾਂ ਹਾਂ।
ਸੋ ਧੰਨਵਾਦ ਆ ਜੀ ਤੁਹਾਡਾ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਆਏ ਆ। ਚਲੋ, thank you, thank you.
ਇੱਕ ਮੇਰੀ ਬੇਨਤੀ ਇਹ ਆ ਵੀ ਜਿੱਥੇ ਗਰੀਬ ਸਿੱਖ ਹੁੰਦਾ ਹੈ, ਤੁਹਾਨੂੰ 10 ਰੁਪਏ ਵੱਧ ਲਾਉਣੇ ਪੈ ਜਾਣ ਆਪਣੇ ਗਰੀਬ ਸਿੱਖਾਂ ਤੋਂ, ਇੱਥੋਂ ਤੱਕ ਵੀ ਪੰਜਾਬੀ ਜਿਹੜੇ ਨੇ ਆਪਣੇ, ਉਹਨਾਂ ਦੇ ਕੋਲੋਂ ਕਾਰੋਬਾਰ ਜਿਹੜਾ ਕੋਈ ਸਮਾਨ ਲੈਣਾ, ਕੋਈ ਵੇਚਣਾ, ਉਹਨਾਂ ਦੇ ਨਾਲ ਆਪਾਂ ਸਾਂਝ ਪਾਓ। ਉਹਨਾਂ ਨਾਲ ਨਾ ਪਾਈਏ ਜਿਨ੍ਹਾਂ ਨੇ ਸਾਡੇ ਖਾ ਕੇ ਤੇ ਸਾਡੇ ਨਹੀਂ ਬਣਨਾ, ਸਾਨੂੰ ਪਤਾ ਨਹੀਂ ਬਣਨਾ, ਉਹਨਾਂ ਨਾਲ ਕਾਹਤੋਂ ਸਾਂਝ ਪਾਈਏ ਆਪਾਂ? ਆਦਤ ਪਤਾ ਕੀ ਹੈ ਸਾਡੀ? ਗਰੀਬ ਸਿੱਖ ਕੋਈ ਰੇਹੜੀ ਲਾ ਕੇ ਖਲੋਤਾ ਹੋਵੇ, ਉਹਦੀ ਰੇਹੜੀ ਤੇ ਨਹੀਂ ਖੜਨਾ, ਤੇ ਅੱਗੇ ਕੋਈ ਭਈਆ ਖੜਾ ਹੋਵੇ ਉਹਦੇ ਖੜ ਜਾਣਾ ਜਾ ਕੇ।
ਇੱਕ ਮੇਰੀ ਬੇਨਤੀ ਇਹ ਆ ਵੀ ਜਿੱਥੇ ਗਰੀਬ ਸਿੱਖ ਹੁੰਦਾ ਹੈ ਨਾ, ਤੁਹਾਨੂੰ 10 ਰੁਪਏ ਵੱਧ ਲਾਉਣੇ ਪੈ ਜਾਣ ਆਪਣੇ ਗਰੀਬ ਸਿੱਖਾਂ ਤੋਂ। ਇੱਥੋਂ ਤੱਕ ਵੀ ਪੰਜਾਬੀ ਜਿਹੜੇ ਨੇ ਆਪਣੇ, ਉਹਨਾਂ ਦੇ ਕੋਲੋਂ ਕਾਰੋਬਾਰ ਜਿਹੜਾ ਕੋਈ ਸਮਾਨ ਲੈਣਾ, ਉਹ ਵੇਚਣਾ, ਉਹਨਾਂ ਦੇ ਨਾਲ ਆਪਾਂ ਸਾਂਝ ਪਾਈਏ। ਉਹਨਾਂ ਨਾਲ ਨਾ ਪਾਈਏ ਜਿਨ੍ਹਾਂ ਨੇ ਸਾਡੇ ਖਾ ਕੇ ਤੇ ਸਾਡੇ ਨਹੀਂ ਬਣਨਾ, ਸਾਨੂੰ ਪਤਾ ਨਹੀਂ ਬਣਨਾ, ਉਹਨਾਂ ਨਾਲ ਕਾਹਤੋਂ ਸਾਂਝ ਪਾਈਏ ਆਪਾਂ? ਆਦਤ ਪਤਾ ਕੀ ਹੈ ਸਾਡੀ? ਗਰੀਬ ਸਿੱਖ ਕੋਈ ਰੇਹੜੀ ਲਾ ਕੇ ਖਲੋਤਾ ਹੋਵੇ, ਉਹਦੀ ਰੇਹੜੀ ਤੇ ਨਹੀਂ ਖੜਨਾ, ਤੇ ਅੱਗੇ ਕੋਈ ਭਈਆ ਖੜਾ ਹੋਵੇ ਉਹਦੇ ਖੜ ਜਾਣਾ ਜਾ ਕੇ।